ਹਾਂਜੀ ਸਰ, ਅੱਜ ਦਾ ਜਿਹੜਾ ਪ੍ਰੋਗਰਾਮ?
ਅੱਜ ਸਸਰਾਲੀ ਕਲੋਨੀ ਵਿਖੇ ਸੰਤ ਸਤਨਾਮ ਸਿੰਘ ਜੀ ਵੱਲੋਂ ਇੱਥੇ ਸਤਿਗੁਰੂ ਰਾਮ ਸਿੰਘ ਦੇ ਪ੍ਰਕਾਸ਼ ਪੁਰਬ ਦਾ ਮੇਲਾ ਮਨਾਇਆ ਗਿਆ। ਬਹੁਤ ਸਾਰੇ ਵਿਦਵਾਨ ਆਏ, ਵਿਸ਼ੇਸ਼ ਕਰਕੇ ਪ੍ਰੋਫੈਸਰ ਹਰਪਾਲ ਸਿੰਘ ਜੀ ਪੰਨੂ, ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਅਤੇ ਸਤਿਗੁਰੂ ਰਾਮ ਸਿੰਘ ਜੀ ਦਾ ਜਸ ਹੋਇਆ। ਗੁਰੂ ਗੋਬਿੰਦ ਸਿੰਘ ਜੀ ਦੀਆਂ, ਸਤਿਗੁਰੂ ਰਾਮ ਸਿੰਘ ਜੀ ਦੀਆਂ ਲੋਕਾਈ ਤੇ ਬਖਸ਼ਿਸ਼ਾਂ ਦਾ ਗੁਣਗਾਨ ਹੋਇਆ, ਕੀਰਤਨ ਹੋਇਆ। ਇਹ ਸੰਤ ਸਤਨਾਮ ਸਿੰਘ ਜੀ ਦਾ ਡੇਰਾ, ਜਿੱਥੇ ਕਿ ਉਹਨਾਂ ਨੇ ਸੈਂਕੜੇ ਹਜ਼ਾਰਾਂ ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ ਚੋਂ ਕੱਢ ਕੇ ਉਹਨਾਂ ਨੂੰ ਨਾਮ ਨਾਲ, ਬਾਣੀ ਨਾਲ, ਗੁਰਮਤਿ ਨਾਲ ਜੋੜਿਆ। ਹਰ ਸਾਲ ਇੱਥੇ ਮੇਲਾ ਇਸੇ ਤਰ੍ਹਾਂ ਹੀ ਹੁੰਦਾ ਹੈ ਤੇ ਇਸ ਮੇਲੇ ਦੀ ਵਿਸ਼ੇਸ਼ ਮਹੱਤਤਾ ਇਹ ਵੀ ਹੈ ਕਿ ਇਸ ਵਾਰ ਸਤਿਗੁਰੂ ਉਦੇ ਸਿੰਘ ਜੀ ਨੇ ਵੀ ਉਚੇਚੇ ਤੌਰ ਤੇ ਸ੍ਰੀ ਭੈਣੀ ਸਾਹਿਬ ਤੋਂ ਆ ਕੇ ਇਸ ਮੇਲੇ ਵਿੱਚ ਦਰਸ਼ਨ ਦਿੱਤੇ ਤੇ ਇਲਾਕੇ ਦੀਆਂ ਬਹੁਤ ਸਾਰੀਆਂ ਸੰਗਤਾਂ ਇਸ ਮੇਲੇ ਵਿੱਚ ਸ਼ਾਮਲ ਹੋਈਆਂ। ਇਹ ਸਸਰਾਲੀ ਕਲੋਨੀ ਵਿਖੇ ਇਸ ਇਤਿਹਾਸਕ ਜਗ੍ਹਾ ਵਿੱਚ ਸੰਤ ਸਤਨਾਮ ਸਿੰਘ ਜੀ ਵੱਲੋਂ ਨਾਮ ਬਾਣੀ ਦਾ ਪ੍ਰਵਾਹ ਚਲਾਇਆ ਜਾਂਦਾ ਹੈ। ਲਗਾਤਾਰ ਅਖੰਡ ਵਰਨੀ ਚੱਲ ਰਹੀ ਨਾਮ ਸਿਮਰਨ ਦੀ, ਗੁਰਬਾਣੀ ਦੇ ਅਖੰਡ ਪਾਠ ਚੱਲਦੇ ਰਹਿੰਦੇ ਨੇ ਅਤੇ ਨੌਜਵਾਨਾਂ ਨੂੰ ਨਸ਼ਿਆਂ ਵੱਲੋਂ ਮੋੜ ਕੇ ਗੁਰਮਤਿ ਨਾਲ, ਸਿੱਖੀ ਨਾਲ ਜੋੜਿਆ ਜਾਂਦਾ।
ਪ੍ਰੋਗਰਾਮ ਕਿੰਨੀ ਦੇਰ ਤੱਕ ਚੱਲਣਗੇ?
ਇਹ ਬਸੰਤ ਦੇ ਮੇਲੇ ਦਾ ਪ੍ਰੋਗਰਾਮ ਤੇ ਅੱਜ ਦਾ ਵਿਸ਼ੇਸ਼ ਪ੍ਰੋਗਰਾਮ ਸੀ, ਪਰ ਉਹਨਾਂ ਦੇ ਇਸ ਜਗ੍ਹਾ ਤੇ ਜਿਹੜਾ ਨਾਮ ਸਿਮਰਨ ਹੈ, ਜਿਹੜੀ ਅਖੰਡ ਵਰਨੀ ਹੈ, ਜਿਹੜੇ ਪਾਠ ਨੇ, ਉਹ ਚੱਲਦੇ ਰਹਿੰਦੇ ਨੇ ਤੇ ਵੱਖੋ ਵੱਖਰੇ ਸਮੇਂ ਤੇ ਇੱਥੇ ਨਸ਼ੇ ਛਡਾਉਣ ਲਈ ਉਹਨਾਂ ਦੇ ਕੈਂਪ ਲੱਗਦੇ।
ਹਾਂਜੀ ਸਰ, ਅੱਜ ਦਾ ਜਿਹੜਾ ਪ੍ਰੋਗਰਾਮ?
ਅੱਜ ਸਸਰਾਲੀ ਕਲੋਨੀ ਵਿਖੇ ਸੰਤ ਸਤਨਾਮ ਸਿੰਘ ਜੀ ਵੱਲੋਂ ਇੱਥੇ ਸਤਿਗੁਰੂ ਰਾਮ ਸਿੰਘ ਦੇ ਪ੍ਰਕਾਸ਼ ਪੁਰਬ ਦਾ ਮੇਲਾ ਮਨਾਇਆ ਗਿਆ। ਬਹੁਤ ਸਾਰੇ ਵਿਦਵਾਨ ਆਏ, ਵਿਸ਼ੇਸ਼ ਕਰਕੇ ਪ੍ਰੋਫੈਸਰ ਹਰਪਾਲ ਸਿੰਘ ਜੀ ਪੰਨੂ, ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਅਤੇ ਸਤਿਗੁਰੂ ਰਾਮ ਸਿੰਘ ਜੀ ਦਾ ਜਸ ਹੋਇਆ। ਗੁਰੂ ਗੋਬਿੰਦ ਸਿੰਘ ਜੀ ਦੀਆਂ, ਸਤਿਗੁਰੂ ਰਾਮ ਸਿੰਘ ਜੀ ਦੀਆਂ ਲੋਕਾਈ ਤੇ ਬਖਸ਼ਿਸ਼ਾਂ ਦਾ ਗੁਣਗਾਨ ਹੋਇਆ, ਕੀਰਤਨ ਹੋਇਆ। ਇਹ ਸੰਤ ਸਤਨਾਮ ਸਿੰਘ ਜੀ ਦਾ ਡੇਰਾ, ਜਿੱਥੇ ਕਿ ਉਹਨਾਂ ਨੇ ਸੈਂਕੜੇ ਹਜ਼ਾਰਾਂ ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ ਚੋਂ ਕੱਢ ਕੇ ਉਹਨਾਂ ਨੂੰ ਨਾਮ ਨਾਲ, ਬਾਣੀ ਨਾਲ, ਗੁਰਮਤਿ ਨਾਲ ਜੋੜਿਆ। ਹਰ ਸਾਲ ਇੱਥੇ ਮੇਲਾ ਇਸੇ ਤਰ੍ਹਾਂ ਹੀ ਹੁੰਦਾ ਹੈ ਤੇ ਇਸ ਮੇਲੇ ਦੀ ਵਿਸ਼ੇਸ਼ ਮਹੱਤਤਾ ਇਹ ਵੀ ਹੈ ਕਿ ਇਸ ਵਾਰ ਸਤਿਗੁਰੂ ਉਦੇ ਸਿੰਘ ਜੀ ਨੇ ਵੀ ਉਚੇਚੇ ਤੌਰ ਤੇ ਸ੍ਰੀ ਭੈਣੀ ਸਾਹਿਬ ਤੋਂ ਆ ਕੇ ਇਸ ਮੇਲੇ ਵਿੱਚ ਦਰਸ਼ਨ ਦਿੱਤੇ ਤੇ ਇਲਾਕੇ ਦੀਆਂ ਬਹੁਤ ਸਾਰੀਆਂ ਸੰਗਤਾਂ ਇਸ ਮੇਲੇ ਵਿੱਚ ਸ਼ਾਮਲ ਹੋਈਆਂ। ਇਹ ਸਸਰਾਲੀ ਕਲੋਨੀ ਵਿਖੇ ਇਸ ਇਤਿਹਾਸਕ ਜਗ੍ਹਾ ਵਿੱਚ ਸੰਤ ਸਤਨਾਮ ਸਿੰਘ ਜੀ ਵੱਲੋਂ ਨਾਮ ਬਾਣੀ ਦਾ ਪ੍ਰਵਾਹ ਚਲਾਇਆ ਜਾਂਦਾ ਹੈ। ਲਗਾਤਾਰ ਅਖੰਡ ਵਰਨੀ ਚੱਲ ਰਹੀ ਨਾਮ ਸਿਮਰਨ ਦੀ, ਗੁਰਬਾਣੀ ਦੇ ਅਖੰਡ ਪਾਠ ਚੱਲਦੇ ਰਹਿੰਦੇ ਨੇ ਅਤੇ ਨੌਜਵਾਨਾਂ ਨੂੰ ਨਸ਼ਿਆਂ ਵੱਲੋਂ ਮੋੜ ਕੇ ਗੁਰਮਤਿ ਨਾਲ, ਸਿੱਖੀ ਨਾਲ ਜੋੜਿਆ ਜਾਂਦਾ।
ਪ੍ਰੋਗਰਾਮ ਕਿੰਨੀ ਦੇਰ ਤੱਕ ਚੱਲਣਗੇ?
ਇਹ ਬਸੰਤ ਦੇ ਮੇਲੇ ਦਾ ਪ੍ਰੋਗਰਾਮ ਤੇ ਅੱਜ ਦਾ ਵਿਸ਼ੇਸ਼ ਪ੍ਰੋਗਰਾਮ ਸੀ, ਪਰ ਉਹਨਾਂ ਦੇ ਇਸ ਜਗ੍ਹਾ ਤੇ ਜਿਹੜਾ ਨਾਮ ਸਿਮਰਨ ਹੈ, ਜਿਹੜੀ ਅਖੰਡ ਵਰਨੀ ਹੈ, ਜਿਹੜੇ ਪਾਠ ਨੇ, ਉਹ ਚੱਲਦੇ ਰਹਿੰਦੇ ਨੇ ਤੇ ਵੱਖੋ ਵੱਖਰੇ ਸਮੇਂ ਤੇ ਇੱਥੇ ਨਸ਼ੇ ਛਡਾਉਣ ਲਈ ਉਹਨਾਂ ਦੇ ਕੈਂਪ ਲੱਗਦੇ।